ਰਾਹੁਲ ਗਾਂਧੀ ਜੀ ਨੂੰ ਮਿਲ ਕੇ ਆਏ ਨੇ ਸਾਰੇ ਉਹਨਾਂ। ਅਸੀਂ ਤਾਂ ਹੱਥ ਜੋੜ ਕੇ ਅੱਜ ਵੀ ਮੈਂ ਤੁਹਾਡੇ ਮੂਹਰੇ ਜੋੜਦਾ ਵੀ ਭਾਈ ਸਾਰੇ ਜਿੰਨਾ ਕੁਝ ਪ੍ਰਾਈਮ ਮਿਨਿਸਟਰ ਸਾਹਿਬ, ਜਿੰਨਾ ਸਾਡੀ ਐਨਡੀਏ ਦੀ ਸਰਕਾਰ ਹੱਥ ਜੋੜ ਕੇ ਬੇਨਤੀ ਕਰਦੀ ਹੈ ਵੀ ਕੋਈ ਵੀ ਬਿਨਾਂ ਕਿਸੇ, ਮੈਂ ਸਮਝਦਾ ਕੋਈ ਇਹ 'ਚ ਪੋਲੀਟੀਕਲ ਫਾਇਦੇ ਤੇ ਕੋਈ ਹੋਰ ਗੱਲ, ਅਸੀਂ ਜਦ ਮਰਜ਼ੀ ਉਹਨਾਂ ਨੂੰ ਮਿਲਣ ਨੂੰ ਤਿਆਰ ਆ, ਜਦ ਮਰਜ਼ੀ ਗੱਲ ਕਰਨ ਨੂੰ ਤਿਆਰ ਆ, ਜੋ ਕਹਿਣਗੇ ਉਹ ਕਰਨ ਨੂੰ ਤਿਆਰ ਆ। ਪਰ ਹੁਣ ਜਦੋਂ ਕਰੀਏ ਕੀ? ਉਹ ਕਹਿੰਦੇ ਆ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ ਜਿਹੜੇ ਇਹ ਕਿਸਾਨ। ਫਿਰ ਨਹੀਂ ਮੈਂ ਕਹਿੰਦਾ ਕਿਸਾਨ ਨਹੀਂ, ਕਿਸਾਨ ਤਾਂ ਸਾਰੇ ਹੀ ਬੈਠੇ ਆ। ਇੱਕ ਲੀਡਰ ਜਿਹੜੇ ਬਣੇ ਨੇ, ਤੁਸੀਂ ਅੱਜ ਮੇਰੇ ਸਤਿਕਾਰਯੋਗ, ਮੇਰੀ ਖੈਰ ਉਹਨਾਂ ਨਾਲ ਬੜੀ ਕਹਾ ਸੁਣੀ ਵੀ ਹੁੰਦੀ ਰਹੀ ਹੈ, ਪਰ ਮੈਂ ਜੇ ਮੰਨਦਾ ਜੇ ਦੋ ਬੰਦੇ ਸਭ ਤੋਂ ਵਧੀਆ ਜੇ ਆ ਤੁਹਾਡੇ ਜ਼ਿਲ੍ਹਿਆਂ ਦੇ ਉਗਰਾਹਾਂ ਸਾਹਿਬ ਨੇ, ਚਾਹੇ ਲੱਖੋਵਾਲ ਸਾਹਿਬ ਸੀਗੇ ਕਿਸੇ ਵੇਲੇ ਉਹਨਾਂ ਦੇ ਬੇਟੇ ਆ, ਚਾਹੇ ਰਾਜੇਵਾਲ ਸਾਹਿਬ। ਰਾਜੇਵਾਲ ਸਾਹਿਬ ਦਾ ਅੱਜ ਬਿਆਨ ਤੁਸੀਂ ਸੁਣਿਆ ਹੋਣਾ ਵੀ ਕਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਵੀ ਇਹ ਬਲੈਕਮੇਲ ਕਰਨ ਲਈ ਜਿਹੜੇ ਉਹ ਆਪਣੇ ਆਪ ਹੀ ਪਤਾ ਨਹੀਂ ਕਿੰਨੇ ਸੌ ਦੀ ਗਿਣਤੀਆਂ 'ਚ ਨਾਂ ਬਣਾਈ ਬੈਠੇ ਆ, ਜਿਵੇਂ ਦੱਸਿਆ ਬਿੱਲਾ ਲਾਇਆ, ਤੇ ਅੱਜ ਉਹਨਾਂ ਨੇ ਆਪ ਕਿਹਾ ਵੀ ਇਹ ਬਹੁਤ ਵੱਡਾ ਬਲੈਕਮੇਲਿੰਗ ਦਾ ਧੰਦਾ ਸ਼ੁਰੂ ਹੋ ਗਿਆ, ਇਹ ਤੋਂ ਬਹੁਤ ਲੋਕ ਜਿਹੜੇ ਡਰਦੇ ਆ, ਬਚਦੇ ਆ। ਉਦੋਂ ਬਾਅਦ ਇਹ ਗੱਲ ਚਲੋ ਛੱਡੋ, ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਜਿਹੜੇ ਕਹਿੰਦੇ ਸੀ ਰੋਕਿਆ, ਉਹ ਨੌਜਵਾਨ ਨੇ, ਇਹ ਬੱਚੇ ਇਹਨਾਂ ਨੇ ਮਰਵਾਤੇ, ਜਿਹਦੇ ਗੋਲੀ ਵੱਜੀ ਉਹਦਾ ਪਰਿਵਾਰ ਜਾਣੇ। ਅੱਜ ਕਿਵੇਂ ਕਿਸਾਨ ਲੀਡਰ ਨੇ ਜਿਹੜੇ ਉਹ ਦੋ ਤਿੰਨ ਨੇ, ਜਿਹੜੇ ਚਾਰ ਨੇ, ਉਹ ਦਿੱਲੀ ਵੀ ਚਲੇ ਗਏ, ਦਿੱਲੀ 'ਚ ਉਤਰ ਕੇ ਪਾਰਲੀਮੈਂਟ 'ਚ ਵੀ ਚਲੇ ਗਏ, ਪਾਰਲੀਮੈਂਟ 'ਚ ਉਤਰ ਕੇ ਰਾਹੁਲ ਗਾਂਧੀ ਦੇ ਆਪਣੀ ਪਾਰਲੀਮੈਂਟ ਦੇ ਅੰਦਰ ਮਿਲ ਕੇ ਵੀ ਫੋਟੋਆਂ ਖਿਚਾ ਲਿਆ, ਬਾਹਰ ਖੜੇ ਮੀਡੀਆ ਨਾਲ ਸੰਬੋਧਨ ਕਰ ਰਹੇ ਸੀ ਤੇ ਉਹ ਗੱਡੀਆਂ 'ਚ ਬਹਿ ਕੇ ਦਿੱਲੀ ਤੋਂ ਵਾਪਸ ਆ ਕੇ ਫਿਰ ਸ਼ੰਭੂ ਬਹਿ ਗਏ। ਫਿਰ ਭਾਈ ਦਿੱਲੀ ਤਾਂ ਤੁਸੀਂ ਪਹੁੰਚ ਗਏ ਸੀ, ਹੋਰ ਦਿੱਲੀ ਕਿਵੇਂ ਪਹੁੰਚਣਾ ਸੀ? ਤੇ ਕੌਣ ਰੋਕਦਾ ਤੁਹਾਨੂੰ ਦਿੱਲੀ ਪਹੁੰਚਣੋਂ?
ਬਹੁਤ ਵੱਡੀ ਗੱਲ ਹੈ।
ਤੁਸੀਂ ਦਿੱਲੀ ਕਿਸ ਤਰੀਕੇ ਨਾਲ ਜਾਣਾ ਚਾਹੁੰਦੇ ਹੋ? ਬੱਸ 'ਚ ਜਾਣਾ ਚਾਹੁੰਦੇ ਹੋ, ਟ੍ਰੇਨ 'ਚ ਜਾਣਾ ਚਾਹੁੰਦੇ ਹੋ, ਜਹਾਜ਼ 'ਚ ਜਾਣਾ ਚਾਹੁੰਦੇ ਹੋ, ਗੱਡੀ 'ਚ ਜਾਣਾ ਚਾਹੁੰਦੇ ਹੋ, ਜਾਓ, ਕੌਣ ਰੋਕਦਾ ਤੁਹਾਨੂੰ? ਹਾਂ, ਜੇ ਤੁਸੀਂ ਅਸਲੇ ਲੈ ਕੇ, ਜੇ ਤੁਸੀਂ ਡੰਡੇ, ਕਿਰਪਾਨਾਂ, ਗੰਡਾਸੇ ਲੈ ਕੇ ਜਾਓਗੇ, ਫਿਰ ਕੌਣ ਜਾਣ ਦੇ ਦੂ? ਤੁਸੀਂ ਜਾ ਕੇ ਜਾਂ ਮੈਂ ਜਾ ਕੇ ਦਿਖਾ ਲਵਾਂ। ਸਾਰੇ ਤੁਸੀਂ ਫੋਟੋਆਂ ਦੇਖੀਆਂ, ਇੱਥੋਂ ਇਹ ਗੱਲ ਐਕਸਪੋਜ਼ ਹੋ ਗਈ ਵੀ ਕੋਈ ਰੋਕਿਆ ਨਹੀਂ ਤੇ ਪਾਰਲੀਮੈਂਟ ਤੋਂ ਵੱਡੀ ਜਗ੍ਹਾ ਹੀ ਨਹੀਂ ਗੀ ਜਿੱਥੇ ਕਾਨੂੰਨ ਬਣਦੇ, ਉਸ ਪਾਰਲੀਮੈਂਟ 'ਚ ਕਮਰਿਆਂ 'ਚ ਬੈਠੇ ਸੀ, ਉੱਥੇ ਸਾਰੀ ਗੱਲ ਕਰਕੇ ਆਏ ਨੇ। ਤੇ ਹੁਣ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਕਹਿਣਾ ਚਾਹੁੰਦਾ ਹਾਂ, ਪਿੰਡਾਂ 'ਚ ਹੁਣ ਤੁਸੀਂ ਦੇਖ ਲਿਆ ਵੀ ਜਿਹੜਾ ਕਹਿੰਦੇ ਸੀ ਬੀਜੇਪੀ ਦੀ ਸਰਕਾਰ ਰੋਕਦੀ ਹੈ, ਜੇ ਗੱਲ ਕਰਨ ਗਏ ਤਾਂ ਦਿੱਲੀ ਦੇ ਅੰਦਰ ਪਾਰਲੀਮੈਂਟ 'ਚ ਬੈਠ ਕੇ ਆਏ ਨੇ। ਹਾਂ, ਜੇ ਆਪਾਂ ਮਰਨ ਲੜਨ ਜਾਣਾ, ਕੁੱਟਣ ਜਾਣਾ, ਫਿਰ ਤਾਂ ਕਾਨੂੰਨ ਨੇ ਆਪਣਾ ਕੰਮ ਕਰਨਾ, ਉਹ ਕੋਈ ਵੀ ਸਰਕਾਰ ਹੋਵੇ।